ਜੀ ਮੈਮ ਅੱਜ ਜੋ ਇਹ ਹਾਰਡਪੀਡ ਪੀਡ ਤਾਂ ਲਈ ਆਪਣੇ ਵੱਲੋਂ ਜੋ ਭੇਜਿਆ ਜਾ ਰਿਹਾ ਹੈ ਨਾ ਮੇਰੇ ਵੱਲ ਜਾਣਕਾਰੀ ਦੇ ਦਿਓ। ਦੇਖੋ ਜੀ ਮੈਂ ਤੁਸੀ ਜਾਣਦੇ ਹੋ ਕਿ ਪੰਜਾਬ ਦੇ ਬਹੁਤ ਮਾੜੇ ਹਾਲਾਤ ਨੇ ਜਿਵੇਂ ਕਿ ਉਧਰਲੇ ਏਰੀਆ ਚ ਕਾਫੀ ਜ਼ਿਆਦਾ ਪਾਣੀ ਆਇਆ ਹੜ ਆ ਚੁੱਕੇ ਨੇ। ਲੋਕ ਘਰਾਂ 'ਚ ਫਸ ਗਏ ਨੇ ਨਿਕਲ ਨਹੀਂ ਸਕਦੇ ਤਾਂ ਉਹਨਾਂ ਲਈ ਥੋੜੇ ਜੀ ਸਾਰੇ ਇੱਥੋਂ ਰਾਜਪੁਰਾ ਦੀ ਟੀਮ ਸਾਰੇ ਇਕੱਠੇ ਹੋ ਕੇ ਅਸੀਂ ਇੱਕ ਰਾਸ਼ਨ ਤੇ ਪਾਣੀ ਭੇਜ ਰਹੇ ਆ ਤਾਂ ਕਿ ਉਹਨਾਂ ਲੋਕਾਂ ਦੀ ਥੋੜੀ ਜੀ ਮਦਦ ਹੋ ਸਕੇ ਜਿਹੜੇ ਵਿਚਾਰੇ ਘਰਾਂ ਵਿੱਚ ਫਸੇ ਹੋਏ ਨੇ ਬਾਕੀ ਸਰਦਾਰ ਭਗਵਾਨ ਸਿੰਘ ਮਾਨ ਜੀ ਜਿਵੇਂ ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਹੈ ਕਿ ਸਾਰੇ ਜਿੰਨਾ ਵੀ ਜੋ ਵੀ ਇਨਸਾਨ ਜੋ ਵੀ ਮਦਦ ਕਰ ਸਕਦਾ ਹੈ ਕਿਉਂਕਿ ਔਖੀ ਘੜੀ ਹੈ ਔਖੀ ਘੜੀ 'ਚ ਸਾਡਾ ਫਰਜ਼ ਹੈ ਕਿ ਅਸੀਂ ਸਾਰੇ ਮਿਲ ਕੇ ਕੁਝ ਨਾ ਕੁਝ ਕਰੀਏ ਤਾਂ ਅਸੀਂ ਸਾਰੇ ਪੰਜਾਬ 'ਚੋਂ ਹੀ ਉਹਨਾਂ ਨੂੰ ਉੱਥੇ ਸਹਾਇਤਾ ਜਾ ਰਹੀ ਹੈ ਔਰ ਜਿਸ ਜਿਵੇਂ ਸੀਐਮ ਸਾਹਿਬ ਦਾ ਆਦੇਸ਼ ਹੈ ਕਿ ਹਰ ਐਮਐਲਏ ਹਰ ਮੰਤਰੀ ਆਪਦੀ ਇੱਕ ਇੱਕ ਮਹੀਨੇ ਦੀ ਸੈਲਰੀ ਉੱਥੇ ਦੇਵੇਗਾ ਅਸੀਂ ਉਹ ਵੀ ਬਿਲਕੁਲ ਦੇ ਰਹੇ ਹਾਂ ਔਰ ਜੇ ਹੋਰ ਵੀ ਚਾਹੀਦੀ ਅਸੀਂ ਉਹ ਵੀ ਦੇਵਾਂਗੇ ਕਿਉਂਕਿ ਇਹ ਉਹ ਟਾਈਮ ਹੈ ਜਿਸ ਇੱਕ ਇਨਸਾਨੀਅਤ ਦਾ ਟਾਈਮ ਹੈ ਅਸੀਂ ਇਨਸਾਨੀਅਤ ਨਾਤੇ ਸਾਡਾ ਸਭ ਦਾ ਫਰਜ ਹੈ ਕਿ ਜੋ ਅਸੀਂ ਤਿਲ ਫੂਲ ਆਪਦੀ ਮਿਹਨਤ ਦੀ ਕਮਾਈ ਚੋਂ ਅਸੀਂ ਕੱਢ ਕੇ ਉੱਥੇ ਦੇਈਏ ਤਾਂ ਕਿ ਲੋਕਾਂ ਦੀਆਂ ਜਾਨਾਂ ਬਚ ਸਕਣ ਮੈਡਮ ਇਹਦਾ ਕੋਈ ਇੱਕ ਸਪੈਸਿਫਿਕ ਡੰਪ ਬਣਾਇਆ ਹੋਇਆ ਹੈ ਜਾਂ ਸਿੱਧਾ ਉਹਨਾਂ ਕੋਲ ਹੀ ਜਾਏਗਾ ਜਿਹੜੇ ਕਿ ਹੜ੍ਹ ਪਰ ਨਹੀਂ ਉੱਥੇ ਪਠਾਨਕੋਟ ਗੁਰਦਾਸਪੁਰ ਰੋਡ ਤੇ ਰਾਧਾ ਸਵਾਮੀ ਡੇਰਾ ਹੈ ਉੱਥੇ ਸਾਰਾ ਸਮਾਨ ਪਹੁੰਚ ਰਿਹਾ ਹੈ ਅੱਗੋਂ ਉੱਥੋਂ ਸਪਲਾਈ ਹੋ ਰਹੀ ਹੈ ਜੀ ਮੈਮ ਜਿਸ ਤਰ੍ਹਾਂ ਕੱਲ ਵੀ ਤੁਸੀਂ ਕੱਗਰ ਦਾ ਦੌਰਾ ਕੀਤਾ ਤਾਂ ਆਪਣੇ ਰਾਜਪੁਰਾ ਦੇ ਕੀ ਹਾਲਾਤ ਨੇ ਰਾਜਪੁਰਾ ਆਪਣਾ ਸੇਫ ਹੈ ਐਜੀ ਕੋਈ ਵੀ ਗੱਲ ਨਹੀਂ ਹੈ ਅਸੀਂ ਕੱਲ ਸਾਰਾ ਕੱਗਰ ਪચ્ਚੀ ਦਿਰਾ ਸਾਰਾ ਦੇਖ ਕੇ ਆਇਆ ਹਾਲੇ ਬਿਲਕੁਲ ਸੇਫ ਹੈ ਪ੍ਰਸ਼ਾਸਨ ਪੂਰਾ ਤਿਆਰ ਹੈ ਪ੍ਰਸ਼ਾਸਨ ਦੀਆਂ ਵੀ ਜ਼ਿੰਮੇਵਾਰੀਆਂ ਲਾਈਆਂ ਹੋਈਆਂ ਕਿ ਇਨ ਕੇਸ ਜੇ ਕੋਈ ਅਦਾਂ ਦੀ ਗੱਲ ਆਂਦੀ ਹੈ ਤਾਂ ਸਾਨੂੰ ਪਹਿਲਾਂ ਪਤਾ ਹੋਵੇ ਅਸੀਂ ਆਪਾਂ ਸੰਭਾਲ ਸਕੀਏ ਜਿਵੇਂ ਇਹਨਾਂ ਨੂੰ ਬੁਲਾਣ ਲਈ ਮਿੱਟੀ ਦੇ ਗੱਟੇ ਚਾਹੀਦੇ ਆ ਬਨ ਲਾਣ ਨੂੰ ਉਹ ਸਾਰੇ ਅਸੀਂ ਆਲਰੇਡੀ ਪਹਿਲਾਂ ਹੀ ਤਿਆਰ ਕਰਕੇ ਬੈਠੇ ਆ ਤਾਂ ਕਿ ਕੋਈ ਰਾਜਪੁਰੇ ਹਲਕੇ ਵਿੱਚ ਮੰਦਭਾਗੀ ਘਟਨਾ ਨਾ ਹੋਵੇ ਜਿਸ ਤਰ੍ਹਾਂ ਹਾਰਟ ਪ੍ਰਭਾਵਿਤ ਇਲਾਕੇ ਨੇ ਆਪਣੇ ਹਲਕਾ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਮੈਂ ਰਾਜਪੁਰਾ ਵਾਸੀਆਂ ਨੂੰ ਇਹ ਅਪੀਲ ਕਰਦੀ ਆ ਕਿ